ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ, ਜਿਹਦੇ ਦੇ ਵਿੱਚ ਆਪਾਂ ਕੀਟਨਾਸ਼ਕ ਇਨਸੈਕਟੀਸਾਈਡ ਦੇ ਰੇਟਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਡੇ ਨਾਲ ਉੱਲੀਨਾਸ਼ਕ ਦੇ ਜੋ ਰੇਟ 2025 ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕੀ ਆਪਣੇ ਜਿਹੜੇ ਮਾਰਕੀਟ ਦੇ ਵਿੱਚ ਉੱਲੀਨਾਸ਼ਕ ਸਪਰੇਹਾਂ ਦੇ ਰੇਟ ਚੱਲ ਰਹੇ ਨੇ। ਬਾਕੀ ਤੁਸੀਂ ਵੀ ਜਿਹੜੇ ਵੀਰ ਲੈ ਕੇ ਆਏ ਨੇ ਜਾਂ ਸਪਰੇਅ ਕੀਤੀ ਹੈ, ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਜੇ ਕਿ ਤੁਸੀਂ ਕਿਹੜਾ ਟੈਕਨੀਕਲ ਕਿਹੜੀ ਕੰਪਨੀ ਦਾ ਲੈ ਕੇ ਆਏ ਜੀ ਤੇ ਤੁਹਾਨੂੰ ਕੀ ਰੇਟ ਪਿਆ, ਤਾਂ ਜੋ ਹੋਰ ਵੀ ਆਪਣੇ ਕਿਸਾਨਾਂ ਦਾ ਜਿਹੜਾ ਕਿ ਫਾਇਦਾ ਹੋ ਸਕੇ। ਤੇ ਬਾਕੀ ਕਿਸਾਨ ਵੀਰੋ, ਜਿਹੜੇ ਇਹਨਾਂ ਦੇ ਰੇਟ ਨੇ ਤਕਰੀਬਨ ਵੱਖ-ਵੱਖ ਸ਼ਹਿਰਾਂ ਦੇ, ਜਾਂ ਆਪਾਂ ਗੱਲ ਕਰ ਲਈਏ ਇੱਕੋ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਹੀ ਦੁਕਾਨਦਾਰ ਜਿਹੜਾ ਕਿ ਰੇਟ ਵੱਧ ਘੱਟ ਲਾਈ ਜਾਂਦੇ ਨੇ, ਜਿਹਦੇ ਵਿੱਚ ਤਕਰੀਬਨ 100 ਤੋਂ ਲੈ ਕੇ 200-300 ਤੱਕ ਜਿਹੜਾ ਆਪਣਾ ਫਰਕ ਹੁੰਦਾ ਹੈ। ਤੇ ਜਿਵੇਂ ਕਿ ਆਪਣੀਆਂ ਦੂਜੀਆਂ ਲੋਕਲ ਕੰਪਨੀਆਂ ਨੇ ਕਿਸਾਨ ਵੀਰੋ, ਇਹਨਾਂ ਦਾ ਰੇਟਾਂ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਕੋਈ ਆਪਣਾ 1100-1200 ਦਿੱਤੀ ਹੁੰਦਾ, ਕੋਈ ਜਿਹੜਾ ਰੇਟ 1300-1400 ਤੱਕ ਵੀ ਜਿਹੜਾ ਉਹ ਸੇਮ ਟੈਕਨੀਕਲ ਸੇਮ ਕੰਪਨੀ ਦੇ ਵਿੱਚ ਆਪਣੇ ਕਿਸਾਨਾਂ ਵੀਰਾਂ ਨੂੰ ਦਿੱਤੇ ਜਾਂਦੇ ਨੇ। ਬਾਕੀ ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸਾਂਝਾ ਕਰਿਆ ਜੇ। ਤੇ ਬਾਕੀ ਜਿਹੜਾ ਰੇਟ ਆਪਣੇ ਵੱਖ-ਵੱਖ ਸ਼ਹਿਰਾਂ ਦਾ, ਆਪਣੇ ਦੁਕਾਨਦਾਰ ਦਾ ਥੋੜ੍ਹਾ ਕੁ ਜਿਹੜਾ ਰੇਟ ਦਾ ਫਰਕ ਹੁੰਦਾ, 100, 200, 300 ਤੱਕ ਰੇਟ ਦਾ ਫਰਕ ਜ਼ਰੂਰ ਪੈਂਦਾ। ਤੇ ਬਾਕੀ ਜਿਹੜਾ ਰੇਟ ਉਧਾਰ ਨਗਦ ਦਾ ਵੀ ਫਰਕ ਹੁੰਦਾ ਕਿ ਜਿਹੜਾ ਆਪਾਂ ਉਧਾਰ ਜਿੱਥੇ ਆਪਣੇ ਕਿਸਾਨ ਵੀਰ ਲੈਂਦੇ ਨੇ, ਉੱਥੇ ਵੀ ਆਪਾਂ ਜਿਹੜਾ ਰੇਟ ਥੋੜ੍ਹਾ ਕੁ ਜ਼ਿਆਦਾ ਲੱਗਦਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਭ ਤੋਂ ਪਹਿਲਾਂ ਹੈਗਾ ਜੀ ਹੈਗਜ਼ਾਕੋਨਾਜ਼ੋਲ 75%, ਇਹ ਆਪਣੀ ਸ਼੍ਰੀ ਰਾਮ ਕੰਪਨੀ ਦਾ। ਇਹਦਾ ਤਕਰੀਬਨ ਕਿਸਾਨ ਜਿਹੜਾ ਰੇਟ ਹੈ 5700 ਤੋਂ ਲੈ ਕੇ 6000 ਪ੍ਰਤੀ ਕਿਲੋ ਦੀ ਜਿਹੜੇ ਇਹਦਾ ਰੇਟ ਆਪਣੇ ਕਿਸਾਨ ਵੀਰਾਂ ਨੂੰ ਦਿੱਤੇ ਜਾ ਰਹੇ ਨੇ ਦੁਕਾਨਦਾਰ ਵੱਲੋਂ, ਯਾਨੀ ਕਿ 75% ਦਾ 5700 ਤੋਂ ਲੈ ਕੇ 6000 ਪ੍ਰਤੀ ਕਿਲੋ। ਤੇ ਜਿਹੜੀ ਆਪਣੀ ਹੈਗੀ ਜੀ 5%, ਜਿਹੜੀ ਲਿਕੁਇਡ ਫਾਰਮ ਦੇ ਵਿੱਚ ਆਉਂਦੀ ਹੈ, ਤੇ ਇਹ ਤਕਰੀਬਨ 280 ਤੋਂ ਲੈ ਕੇ 300 ਰੁਪਏ ਪ੍ਰਤੀ ਲੀਟਰ ਦਾ ਇਹਦਾ ਰੇਟ ਚੱਲ ਰਿਹਾ, ਯਾਨੀ ਕਿ 400 ml ਇਹਦੀ ਡੋਜ਼ ਪੈਂਦੀ ਹੈ ਇੱਕ ਕਿੱਲੇ ਦੇ ਵਿੱਚ, 1 ਲੀਟਰ ਆਪਣਾ 2.5 ਕਿੱਲਿਆਂ ਦੇ ਵਿੱਚ ਹੁੰਦਾ। ਤੇ ਅਗਲਾ ਹੈਗਾ ਜੀ ਕਸਟੂਡੀਆ। ਇਹਦੇ ਕਿਸਾਨ ਵੀਰੋ ਜਿਹੜੇ ਰੇਟ ਨੇ, ਜਿਹੜੀਆਂ ਆਪਣੇ ਬਾਈ ਨੇਮ ਨੂੰ ਛੱਡ ਕੇ ਤਕਰੀਬਨ 850 ਤੋਂ ਲੈ ਕੇ 1500, 1600 ਤੱਕ ਆਪਣੇ ਕਿਸਾਨ ਵੀਰਾਂ ਨੂੰ ਮਿਲ ਰਹੀਆਂ ਨੇ। ਵੱਖ-ਵੱਖ ਕੰਪਨੀ ਦੇ ਹਿਸਾਬ ਨਾਲ ਜਿਹੜੀ ਕੰਪਨੀ ਥੋੜ੍ਹਾ ਕੁ ਵਧੀਆ, ਜਿਹਨੇ ਥੋੜ੍ਹਾ ਕੁ ਨਾਮ ਬਣਿਆ ਹੋਇਆ, ਉਹਦਾ ਜਿਹੜਾ ਰੇਟ ਤਕਰੀਬਨ 1400-1500 ਦੇ ਲਗਭਗ, ਤੇ ਵੱਧ ਤੋਂ ਵੱਧ ਕਈ ਕਿਸਾਨ ਵੀਰਾਂ ਨੂੰ 1600 ਤੱਕ ਵੀ ਜਿਹੜੇ ਰੇਟ ਲਗਾਏ ਜਾ ਰਹੇ ਨੇ। ਤੇ ਇਹਦਾ ਜਿਹੜਾ ਕਿਸਾਨ ਵੀਰੋ ਜਿਹੜੇ ਥੋੜ੍ਹੀਆਂ ਕੰਪਨੀਆਂ ਤੁਹਾਨੂੰ ਆਪਾਂ ਰੇਟ ਦੱਸ ਦਿੰਦੇ ਹਾਂ, ਜਿਵੇਂ ਕ੍ਰਿਸਟਲ ਕੰਪਨੀ ਹੈ, ਇਹਦਾ ਤਕਰੀਬਨ 1200 ਤੋਂ ਲੈ ਕੇ 1250 ਪ੍ਰਤੀ ਲੀਟਰ। ਤੇ ਜਿਹੜੀ ਆਪਣੀ GSP company ਹੈ, ਇਹਦਾ ਆਪਣਾ 1150 ਤੋਂ ਲੈ ਕੇ 1100 ਤੋਂ ਲੈ ਕੇ 1150 ਤੱਕ ਰੇਟ। ਤੇ ਜਿਹੜੀ ਆਪਣੀ ਉੱਤਮ ਕੰਪਨੀ ਹੈ, ਇਹਦਾ ਕਿਸਾਨ ਵੀਰੋ ਜਿਹੜਾ ਰੇਟ ਹੈ 1250 ਤੋਂ ਲੈ ਕੇ 1450 ਤੱਕ, ਤੇ ਕੁਝ ਦੁਕਾਨਦਾਰ ਆਪਣੇ ਕਿਸਾਨ ਵੀਰਾਂ ਨੂੰ 1500 ਤੱਕ ਵੀ ਲਾਈ ਜਾਂਦੇ ਨੇ। ਬਾਕੀ ਥੋੜ੍ਹਾ ਕੁ ਜਿਹੜਾ ਆਪਣੇ ਸ਼ਹਿਰ ਦਾ, ਆਪਣੇ ਵੱਖ-ਵੱਖ ਦੁਕਾਨਦਾਰ ਦਾ ਆਪਾਂ ਜਿਹੜਾ ਉਧਾਰ ਨਗਦ ਲੈਂਦੇ, ਉਸ ਦਾ ਵੀ ਜ਼ਰੂਰ ਫਰਕ ਪੈਂਦਾ।
ਤੇ ਅਗਲੀ ਕੰਪਨੀ ਹੈਗੀ ਜੀ ਸ਼੍ਰੀ ਰਾਮ। ਇਹਦਾ ਰੇਟ ਕਿਸਾਨ ਵੀਰੋ ਤੇ 1200 ਤੋਂ ਲੈ ਕੇ 1300 ਤੱਕ, ਕੁਝ ਦੁਕਾਨਦਾਰ ਜਿਹੜੇ ਕਿ 1350 ਵੀ ਜਿਹੜੇ ਆਪਣੇ ਕਿਸਾਨ ਵੀਰਾਂ ਨੂੰ ਰੇਟ ਲਗਾਈ ਜਾ ਰਹੇ ਨੇ। ਤੇ ਅਗਲਾ ਹੈਗਾ ਜੀ ਧਾਨੁਕਾ ਕੰਪਨੀ ਦਾ, ਤਕਰੀਬਨ 1250 ਤੋਂ ਲੈ ਕੇ 1400 ਤੱਕ ਜਿਹੜਾ ਰੇਟ ਇਸ ਕੰਪਨੀ ਦਾ ਜਿਹੜਾ ਆਪਾਂ ਨੂੰ ਕਸਟੂਡੀਓ ਵਾਲਾ ਟੈਕਨੀਕਲ। ਇਹਦੇ ਵਿੱਚ ਜਿਹੜੇ ਟੈਕਨੀਕਲ ਹੈਗੇ ਨੇ ਆਪਣੇ ਏਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਇਹਦੇ ਵਿੱਚ ਟੈਕਨੀਕਲ ਨੇ। ਤੇ ਜਿਹੜੇ ਆਪਣੀ ਇੱਕ ਜਿਵੇਂ ਹੁਣ ਲੋਕਲ ਕੰਪਨੀ ਕ੍ਰੌਪ ਕੇਅਰ, ਇਹਦਾ ਵੀ ਰੇਟ ਕਿਸਾਨ ਵੀਰੋ 1100 ਤੋਂ 1100 ਦੇ ਲਗਭਗ ਆਪਾਂ ਨੂੰ ਮਿਲ ਜਾਂਦੀ ਹੈ। ਜਿਹੜੀ ਆਪਣੀ ਜੇਯੂ ਕੰਪਨੀ ਦਾ 1350 ਤੋਂ ਲੈ ਕੇ 1400 ਤੱਕ, ਯਾਨੀ ਕਿ ਆਲ ਓਵਰ ਦੇਖੀਏ ਤਾਂ 850 ਤੋਂ ਲੈ ਕੇ 1400-1500 ਤੱਕ ਜਿਹੜੀਆਂ ਆਪਣੀਆਂ ਇਹ ਦੂਜੀਆਂ ਕੰਪਨੀਆਂ ਨੇ ਰੇਟ ਆਪਣੇ ਇਹਨਾਂ ਤੱਕ ਮਿਲ ਰਹੇ ਨੇ। ਜਿਹੜੀ ਆਪਣੀ ਬਾਈ ਨੇਮ ਇੱਕ ਸਟੂਡੀਆ, ਇਹਦਾ ਕਿਸਾਨ ਨੂੰ ਜਿਹੜਾ ਰੇਟ ਹੈ 2300 ਤੋਂ ਲੈ ਕੇ 2400 ਪ੍ਰਤੀ ਲੀਟਰ। ਬਾਕੀ ਵੱਖ-ਵੱਖ ਸ਼ਹਿਰ ਮਾਰਕੀਟ ਦੇ ਹਿਸਾਬ ਨਾਲ ਥੋੜ੍ਹਾ ਕੁ ਜਿਹੜਾ ਫਰਕ ਪੈ ਸਕਦਾ। ਤੇ ਅੱਗੇ ਹੈਗੀ ਜੀ ਆਪਣੀ ਪਲਸਰ, ਜਿਹਦੇ ਵਿੱਚ ਜਿਹੜਾ ਟੈਕਨੀਕਲ ਹੁੰਦਾ ਜੀ ਥਾਈਫਲੂਜਾਮਾਈਡ, ਜਿਹੜੀ ਕਿ ਇੱਕ ਸਪੈਸ਼ਲ ਸ਼ੀਥ ਬਲਾਈਟ ਤੇ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ। ਤੇ ਇਹਦਾ ਕਿਸਾਨ ਜਿਹੜਾ ਰੇਟ ਹੈ 2100 ਤੋਂ ਲੈ ਕੇ 2250 ਤੱਕ ਜਿਹੜਾ ਰੇਟ ਮਾਰਕੀਟ ਵਿੱਚ ਚੱਲ ਰਿਹਾ। ਤੇ ਅੱਗੇ ਹੈਗੀ ਜੀ ਆਪਣੀ ਐਮੀ ਸਟਾਰ ਵਾਲੇ ਟੈਕਨੀਕਲ, ਜਿਹਦੇ ਵਿੱਚ ਐਜੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ ਹੁੰਦਾ। ਤੇ ਇਹਦਾ ਕਿਸਾਨ ਜਿਹੜਾ ਧਾਨੁਕਾ ਕੰਪਨੀ ਦਾ ਜਿਹੜਾ ਐਮੀ ਸਟਾਰ ਦੇ ਟੈਕਨੀਕਲ ਆਪਾਂ ਨੂੰ ਮਿਲ ਰਹੇ ਨੇ 1750 ਤੋਂ ਲੈ ਕੇ 2000 ਤੱਕ। ਬਾਕੀ ਥੋੜ੍ਹਾ ਕੁ ਉਧਾਰ ਤੇ ਨਗਦ ਦਾ ਵੀ ਫਰਕ ਪੈਂਦਾ। ਤੇ ਅੱਗੇ ਹੈਗਾ ਜੀ ਸ਼੍ਰੀ ਰਾਮ ਕੰਪਨੀ ਦਾ 1800 ਤੋਂ ਲੈ ਕੇ 2000 ਤੱਕ, ਯਾਨੀ ਕਿ ਆਲ ਓਵਰ ਦੇਖੀਏ ਤਾਂ 1700 ਤੋਂ ਲੈ ਕੇ 2000 ਤੱਕ ਜਿਹੜੇ ਆਪਾਂ ਨੂੰ ਐਮੀ ਸਟਾਰ ਵਾਲੇ ਟੈਕਨੀਕਲ ਮਿਲ ਰਹੇ ਨੇ। ਤੇ ਜੇਕਰ ਇਹਦੀ ਆਪਾਂ ਬਾਈ ਨੇਮ ਗੱਲ ਕਰੀਏ ਤਾਂ ਸਾਨੂੰ ਜਿਹੜਾ ਇਹਦਾ ਰੇਟ ਹੈ ਬਾਈ ਨੇਮ ਓਰੀਜਨਲ amistar top syngenta ਦੀ 3500 ਤੋਂ ਲੈ ਕੇ 3600 ਪ੍ਰਤੀ ਲੀਟਰ ਆਪਾਂ ਨੂੰ ਇਸ ਦਾ ਰੇਟ ਮਾਰਕੀਟ ਦੇ ਵਿੱਚ ਚੱਲ ਰਿਹਾ। ਤੇ ਅੱਗੇ ਹੈਗਾ ਜੀ ਆਪਣਾ ਅਵਾਂਸਰ ਗਲੋ, ਜਿਹਦੇ ਵਿੱਚ ਐਜੋਕਸੀਸਟ੍ਰੋਬਿਨ ਪਲੱਸ ਮੈਨਕੋਜੇਬ। ਇਹ ਵੀ ਇੱਕ ਬਹੁਤ ਵਧੀਆ ਯਾਨੀ ਕਿ ਕੰਬੀਨੇਸ਼ਨ ਹੈ ਉੱਲੀ ਦੇ ਰੋਗਾਂ ਵਾਸਤੇ। ਇਹ ਆਪਣਾ ਕਿਸਾਨ ਵੀਰੋ ਜਿਹੜਾ 1200 ਗ੍ਰਾਮ ਦਾ ਇੱਕ ਪੈਕ ਆਉਂਦਾ, ਪਾਊਡਰ ਫਾਰਮ 'ਚ ਹੁੰਦਾ, ਤਕਰੀਬਨ 400 ਗ੍ਰਾਮ ਇੱਕ ਕਿੱਲੇ ਦੀ ਡੋਜ਼ ਹੁੰਦੀ ਇਹਦੀ। ਤੇ ਜਿਹੜਾ ਇਹਦਾ ਰੇਟ ਹੈ 1550 ਤੋਂ ਲੈ ਕੇ 1650 ਤੱਕ ਇਸ ਦਾ ਰੇਟ ਚੱਲ ਰਿਹਾ। ਅੱਗੇ ਹੈਗੀ ਜੀ ਆਪਣੀ syngenta ਦੀ reflect ਟੌਪ। ਇਹਦਾ ਜਿਹੜਾ ਕਿਸਾਨ ਵੀਰੋ ਦੋ ਟੈਕਨੀਕਲ ਹੁੰਦੇ ਨੇ, ਇੱਕ ਆਪਣਾ ਐਮੀ ਸਟਾਰ ਵਾਲਾ ਡਾਈਫੈਨੋਕੋਨਾਜ਼ੋਲ ਤੇ ਇੱਕ ਆਈਸੋਪਾਇਰੋਜ਼ਾਮ 11.5% ਹੁੰਦਾ ਇਹਦੇ ਵਿੱਚ। ਤੇ ਇਹਦਾ ਜਿਹੜਾ ਕਿਸਾਨ ਵੀਰੋ ਰੇਟ ਹੈ 3500 ਤੋਂ ਲੈ ਕੇ 3700 ਤੱਕ। ਤੇ ਇਹ ਆਪਣੇ ਕੈਸ਼ ਦਾ ਰੇਟ ਹੈ, ਜੇ ਆਪਾਂ ਉਧਾਰ ਦੀ ਗੱਲ ਕਰੀਏ ਤਾਂ ਆਪਣੇ ਕਿਸਾਨ ਵੀਰਾਂ ਨੂੰ 4000, 4200 ਤੱਕ ਵੀ ਜਿਹੜੇ ਆਪਣੇ ਦੁਕਾਨਦਾਰ ਲਗਾ ਰਹੇ ਨੇ। ਤੇ ਅੱਗੇ ਹੈਗਾ ਜੀ ਆਪਣਾ ਗਲੀਲੀਓ ਵੇ, ਜਿਹਦੇ ਵਿੱਚ ਪਿਕੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ, ਜਿਹੜਾ ਕਿ ਸ਼ੀਥ ਬਲਾਈਟ ਤੇ ਤੇ ਆਪਣੇ ਜਿਵੇਂ ਹਲਦੀ ਰੋਗ ਤੇ ਕੰਮ ਕਰਦਾ। ਇਹਦਾ ਜਿਹੜਾ ਰੇਟ ਹੈ ਕਿਸਾਨ ਵੀਰੋ ਪ੍ਰਤੀ ਲੀਟਰ ਦਾ 1700 ਤੋਂ ਲੈ ਕੇ 1750 ਰੁਪਏ ਪ੍ਰਤੀ ਲੀਟਰ ਦਾ ਇਸ ਦਾ ਰੇਟ ਚੱਲ ਰਿਹਾ। ਅੱਗੇ ਹੈਗਾ ਜੀ ਆਪਣਾ ਇੰਡੋਫਿਲ ਅਵਤਾਰ।
ਇਹਦਾ ਪਿਛਲੇ ਸਾਲ ਤਕਰੀਬਨ 730, 750 ਦੇ ਲਗਭਗ ਰੇਟ ਵੀ ਰਹੇ ਨੇ ਤੇ ਇਸ ਸਾਲ ਜਿਹੜਾ ਆਪਣਾ ਰੇਟ ਹੈ 790 ਤੋਂ ਲੈ ਕੇ 800 ਪ੍ਰਤੀ ਕਿਲੋ ਦਾ ਇਸ ਦੇ ਜਿਹੜਾ ਰੇਟ ਚੱਲ ਰਹੇ ਨੇ। ਇਹਦੇ ਵਿੱਚ ਜਿਹੜਾ ਟੈਕਨੀਕਲ ਹੈਗਜ਼ਾਕੋਨਾਜ਼ੋਲ ਪਲੱਸ ਜਿਨੇਬ, ਇਹ ਵੀ ਇੱਕ ਬਹੁਤ ਵਧੀਆ ਕੰਬੀਨੇਸ਼ਨ ਹੈ, ਸ਼ੀਥ ਬਲਾਈਟ ਤੇ ਬਲਾਸਟ ਤੇ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦਾ। ਤੇ ਅੱਗੇ ਹੈਗਾ ਜੀ ਆਪਣਾ ਉੱਤਮ ਦਾ ਟੈਬੂਕੋਨਾਜ਼ੋਲ, ਇਸ ਦਾ ਰੇਟ ਜਿਹੜਾ ਮਾਰਕੀਟ ਦੇ ਵਿੱਚ 1200 ਦੇ ਲਗਭਗ ਪ੍ਰਤੀ ਲੀਟਰ ਦਾ ਚੱਲ ਰਿਹਾ। ਤੇ ਅੱਗੇ ਹੈਗਾ ਜੀ ਆਪਣਾ ਕੋਟੇਵਾ ਦਾ ਗਲੀਲੀਓ, ਯਾਨੀ ਕਿ ਉਹ ਆਪਣਾ ਗਲੀਲੀਓ ਵੇ ਆ, ਇਹ ਆਪਣਾ ਹੈਗਾ ਜੀ ਕੋਟੇਵਾ ਦਾ ਇੱਕ ਗਲੀਲੀਓ, ਜਿਹਦੇ ਵਿੱਚ ਪਿਕੋਕਸੀਸਟ੍ਰੋਬਿਨ ਪਲੱਸ ਟਰਾਈਸਾਈਕਲਾਜ਼ੋਲ, ਜਿਹੜਾ ਕਿ ਆਪਣਾ 240 ਦੇ ਲਗਭਗ ਆਪਣੀ ਡੋਜ਼ ਹੈ ਕਿੱਲੇ ਦੀ। ਤੇ ਤਕਰੀਬਨ ਜਿਹੜਾ ਦਾ ਰੇਟ ਹੈ 4400 ਤੋਂ ਲੈ ਕੇ 4500 ਪ੍ਰਤੀ ਲੀਟਰ। ਇਹ ਆਪਣਾ ਜਿਵੇਂ ਆਪਣੀ 1401 ਜਾਂ ਬਾਸਮਤੀਆਂ ਵੈਰਾਈਟੀਆਂ ਤੇ ਆਪਣੇ ਕਿਸਾਨ ਵੀਰ ਕਰਦੇ ਨੇ, ਕਿਉਂਕਿ ਇਹ ਜਿਹੜਾ ਸ਼ੀਥ ਬਲਾਈਟ ਦੇ ਨਾਲ ਨਾਲ ਜਿਹੜੇ ਵੀ ਬਲਾਸਟ ਆਉਂਦੇ ਨੇ ਉਹਨਾਂ ਨੂੰ ਵੀ ਕੰਟਰੋਲ ਕਰਦਾ। ਤੇ ਇਸ ਤੋਂ ਇਲਾਵਾ ਜਿਵੇਂ 1401 ਦੇ ਵਿੱਚ ਨੈਕ ਬਲਾਸਟ ਦੀ ਸਮੱਸਿਆ ਆਉਂਦੀ, ਉਸ ਨੂੰ ਵੀ ਕਾਫੀ ਹੱਦ ਤੱਕ ਜਿਹੜਾ ਕੰਟਰੋਲ ਕਰਦਾ। ਤੇ ਅੱਗੇ ਕਿਸਾਨ ਵੀਰੋ ਆਉਂਦਾ ਜੀ ਆਪਣਾ ਬਾਇਰ ਦਾ ਨਟੀਵੋ, ਜਿਹੜਾ ਕਿ ਆਪਣੇ ਵੱਖ-ਵੱਖ ਸ਼ਹਿਰਾਂ 'ਚ ਥੋੜ੍ਹਾ ਕੁ ਰੇਟ ਦਾ ਫਰਕ ਹੈ। ਇਹ ਤਕਰੀਬਨ ਜਿਹੜਾ ਰੇਟ ਹੈ 6700 ਤੋਂ ਲੈ ਕੇ 6800 ਪ੍ਰਤੀ ਕਿਲੋ ਇਸ ਦਾ ਜਿਹੜਾ ਰੇਟ ਚੱਲ ਰਿਹਾ। ਇਹਦੇ ਵਿੱਚ ਆਪਣਾ ਟੈਬੂਕੋਨਾਜ਼ੋਲ ਪਲੱਸ ਟਰਾਈਫਲੋਕਸੀਸਟ੍ਰੋਬਿਨ ਜਿਹੜੇ ਕਿ ਟੈਕਨੀਕਲ ਪਾਏ ਜਾਂਦੇ ਨੇ, ਇਹ ਵੀ ਇੱਕ ਬਹੁਤ ਵਧੀਆ ਜਿਹੜਾ ਕਿ ਆਪਾਂ ਕਹਿ ਸਕਦੇ ਕੰਬੀਨੇਸ਼ਨ ਹੈ ਆਪਣੀ ਉੱਲੀ ਦੇ ਰੋਗ ਨੂੰ ਕੰਟਰੋਲ ਕਰਨ ਵਾਸਤੇ। ਇਹ ਕਿਸਾਨ ਵੀਰੋ ਆਪਣੇ ਰੇਟ ਚੱਲ ਰਹੇ ਨੇ। ਬਾਕੀ ਤੁਸੀਂ ਵੀ ਆਪਣਾ ਜ਼ਰੂਰ ਤਜਰਬਾ ਸਾਂਝਾ ਕਰਿਆ ਜੇ ਕਿ ਤੁਹਾਡੇ ਸ਼ਹਿਰ ਦੇ ਵਿੱਚ ਜਾਂ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਟੈਕਨੀਕਲ ਜਾਂ ਬਾਈ ਨੇਮ ਦਾ ਰੇਟ ਕੀ ਚੱਲ ਰਿਹਾ, ਤਾਂ ਜੋ ਹੋਰ ਵੀ ਆਪਣੇ ਕਿਸਾਨ ਵੀਰਾਂ ਨੂੰ ਜਿਹੜਾ ਮਦਦ ਮਿਲ ਸਕੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।